ਜੀ, ਅੱਜ ਸਾਡੇ ਲਈ ਬੜੀ ਖੁਸ਼ੀ ਦਾ ਸਮਾਂ ਹੈ ਕਿ ਬ੍ਰਿਟਿਸ਼ ਆਰਮੀ ਡੈਲੀਗੇਸ਼ਨ, ਸਾਰਾਗੜ੍ਹੀ ਫਾਊਂਡੇਸ਼ਨ ਦਾ ਡੈਲੀਗੇਸ਼ਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਦੇ ਉੱਪਰ Sri Anandpur Sahib ਵਿਖੇ ਨਤਮਸਤਕ ਹੋਣ ਆਇਆ ਹੈ, ਮੱਥਾ ਟੇਕਣ ਆਇਆ, ਅਸੀਸਾਂ ਲੈਣ ਆਇਆ ਹੈ। ਪਿਛਲੇ 12-13 ਸਾਲ ਤੋਂ ਇਹ ਡੈਲੀਗੇਸ਼ਨ ਆ ਰਿਹਾ, ਕਿਉਂਕਿ ਸਾਡਾ ਮੇਨ ਮਕਸਦ ਸੀ ਸਾਰਾਗੜ੍ਹੀ ਬੈਟਲ, ਜੋ ਕਿ ਵਰਲਡ ਫੇਮਸ ਹੈਗੀ, ਉਸ ਨੂੰ ਸਾਰੀ ਦੁਨੀਆ ਤੱਕ ਪਹੁੰਚਾਉਣਾ। 21 ਸਿੱਖ, ਜੋ ਇੱਥੇ 40 ਸਿੱਖਾਂ ਨੇ ਚਮਕੌਰ ਦੀ ਗੜ੍ਹੀ 'ਚ ਕੀਤਾ ਸੀ, ਲੱਖਾਂ ਦਾ ਮੁਕਾਬਲਾ ਕੀਤਾ, ਉਸੇ ਤਰ੍ਹਾਂ 21 ਸਿੱਖਾਂ ਨੇ 10,000 ਦਾ ਮੁਕਾਬਲਾ ਕੀਤਾ ਸੀ, ਬਿਨਾਂ ਡਰੇ ਮੁਕਾਬਲਾ ਕੀਤਾ ਸੀ, ਆਖਰੀ ਗੋਲੀ ਆਖਰੀ ਸਾਹ ਤੱਕ ਲੜੇ ਸੀ। ਤੇ ਉਸ ਚੀਜ਼ ਨੂੰ ਲੈਣ ਵਾਸਤੇ, ਇਨਸਪਾਇਰ ਹੋਣ ਵਾਸਤੇ ਸਾਡੇ ਸਿੱਖ ਆਫੀਸਰ ਵੀ ਇੱਥੇ ਹਨ। ਤੇ ਤੁਹਾਡੇ ਲਈ ਬੜੀ ਖੁਸ਼ੀ ਦੀ ਗੱਲ ਹੋਏਗੀ ਕਿ ਬ੍ਰਿਟਿਸ਼ ਆਰਮੀ 'ਚ ਪਹਿਲੀ ਕੁੜੀ ਜਿਹੜੀ ਕਿ ਗ੍ਰੰਥੀ ਵਜੋਂ ਨਾਮਜ਼ਦ ਹੋਈ ਆ, ਉਹ ਮਨਦੀਪ ਕੌਰ ਇੱਥੇ ਬੈਠੀ ਹੋਈ ਹੈ ਸਾਡੇ ਵਿੱਚ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਵੀ ਅੰਗਰੇਜ਼ ਜਿਹੜੇ ਸੀ, ਉਹ ਅੱਜ ਵੀ ਸਿੱਖਾਂ ਦੀ ਕਦਰ ਕਰਦੇ ਹਨ, ਹਰ ਜਗ੍ਹਾ ਤੇ ਉਹਨਾਂ ਦੇ ਮੋਨੂਮੈਂਟਸ ਬਣੇ ਹੋਏ ਹਨ, ਪਰ ਸਾਡੇ ਬਾਬੇ ਸਾਰਾ ਕੁਝ ਖਤਮ ਕਰੀ ਜਾ ਰਹੇ ਹਨ। ਜਿਹੜੀਆਂ ਅਸਲੀ ਇੱਥੇ ਕਿਲ੍ਹੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ, ਉਹਨਾਂ ਨੂੰ ਢਾਹ ਕੇ ਉੱਥੇ ਪੱਥਰ ਲਾ ਦਿੱਤੇ ਤੇ ਇਤਿਹਾਸ ਹੀ ਖਤਮ ਕਰ ਦਿੱਤਾ। ਇਹ ਬੜੀ, ਕਹਿਣਾ ਨਹੀਂ ਚਾਹੀਦਾ, ਪਰ ਬਚਕਾਨਾ ਹਰਕਤ ਹੈ ਵੀ ਅਸੀਂ ਆਪਣੇ ਸਿੱਖ ਇਤਿਹਾਸ ਤੋਂ ਹੀ ਦੂਰ ਹੋ ਗਏ ਤੇ ਸਾਡੇ ਕੋਲ ਬਚਿਆ ਕੀ? ਅਸੀਂ ਆਉਣ ਵਾਲੀ ਪੀੜ੍ਹੀਆਂ ਨੂੰ ਖਾਲੀ ਪੱਥਰ ਦਿਖਾਵਾਂਗੇ। ਚਲੋ ਖੈਰ, ਸਾਡਾ ਮਕਸਦ ਇਹੀ ਸੀ, ਸਾਰਾਗੜ੍ਹੀ ਫਾਊਂਡੇਸ਼ਨ ਜਦੋਂ ਦੀ ਬਣਾਈ, ਭਗਤ ਪੂਰਨ ਸਿੰਘ ਜੀ ਦੀ ਵੀ ਗਾਈਡੈਂਸ ਦੇ ਨਾਲ ਦੁਨੀਆ ਦੀਆਂ ਸਾਰੀਆਂ ਸਿੱਖ ਇਤਿਹਾਸਕ ਯਾਦਗਾਰਾਂ ਨੂੰ ਅਸੀਂ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ। ਓਰੀਜਨਲ ਬੈਟਲਫੀਲਡ ਜਿੱਥੇ ਸਾਰਾਗੜ੍ਹੀ ਸੀ, ਉੱਥੇ ਅਸੀਂ ਪਾਰਕ ਬਣਾਈ ਹੈ। ਹੰਗੂ ਵਿੱਚ ਪਹਿਲਾ ਗੁਰਦੁਆਰਾ ਸਿੰਘ ਸਭਾ ਬਣਾਇਆ ਖੈਬਰ ਪਖਤੂਨਖਵਾ ਦੇ ਵਿੱਚ। ਤੇ ਆਉਣ ਵਾਲੇ 2 ਮਹੀਨਿਆਂ ਦੇ ਵਿੱਚ ਵਿੱਚ ਅਕਾਲੀ ਫੂਲਾ ਸਿੰਘ ਜੀ ਦੀ ਸਮਾਧ ਦੀ ਦੇਖਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰੀਪੁਰ ਵਿੱਚ ਹਰੀ ਸਿੰਘ ਨਲਵਾ ਜੀ ਦਾ ਇੱਕ ਸਟੈਚੂ, ਬੁੱਤ ਸਥਾਪਿਤ ਕਰਕੇ ਇੱਕ ਮਿਊਜ਼ੀਅਮ ਬਣਾਇਆ ਜਾਏਗਾ। ਗੋਲਡਨ ਗੇਟ ਅੰਮ੍ਰਿਤਸਰ 'ਚ ਆਲਰੇਡੀ ਯਾਦਗਾਰ ਬਣਾ ਦਿੱਤੀ ਗਈ ਹੈ ਤੇ ਕੈਨੇਡਾ ਵਿੱਚ ਵੀ ਆਉਣ ਵਾਲੇ ਸਮੇਂ 'ਚ ਬਣਾ ਰਹੇ ਹਾਂ, ਉਸ ਤੋਂ ਬਾਅਦ ਨਿਊਯਾਰਕ ਬਣੇਗੀ। ਇੰਨਾ ਹੀ ਮੈਂ ਕਹਿੰਦਾ ਹੋਇਆ ਆਪ ਸਭ ਤੋਂ ਇਜਾਜ਼ਤ ਚਾਹਾਂਗਾ। ਇਸ ਜਿਹੜੀ ਡੈਲੀਗੇਸ਼ਨ ਨੂੰ ਲੀਡ ਕਰ ਰਹੇ ਹਨ ਮੇਜਰ ਜਨਰਲ ਜੌਨ ਕੈਂਡਲ, ਇਹਨਾਂ ਨੇ ਵੀ thanks ਦਾ ਮੈਸੇਜ ਦਿੱਤਾ ਹੈ। ਇਹ ਵੀ ਕਹਿੰਦੇ ਵੀ ਸਰਬ ਸਾਂਝੀਵਾਲਤਾ, ਇਕੁਐਲਿਟੀ ਹੋਣੀ ਚਾਹੀਦੀ ਹੈ, ਕਾਸਟ ਕਰੀਡ ਇਹ ਤੋਂ ਦੂਰ ਰਹਿਣਾ ਚਾਹੀਦਾ ਹੈ, ਜਾਤੀਵਾਦ ਨੂੰ ਖਤਮ ਕਰਨਾ ਚਾਹੀਦਾ। ਵਿਕਟੋਰੀਆ ਕਰਾਸ ਟੋਟਲ ਜਿਹੜੇ 250 ਦੇ ਕਰੀਬ ਵਿਕਟੋਰੀਆ ਕਰਾਸ ਸੀ, 41 ਜਿਹੜੇ ਵਿਕਟੋਰੀਆ ਕਰਾਸ ਇੰਡੀਆ ਨੇ ਜਿੱਤੇ। ਤੇ ਪੰਜਾਬ ਦੇ ਵਿੱਚੋਂ ਇੱਕ ਹੈਗੇ ਸੀ ਕੈਪਟਨ ਗਿਆਨ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ ਅਸੀਂ ਅੱਜ ਮਿਲ ਕੇ ਗਏ, ਓਨਰ ਕਰਕੇ ਆਏ ਹਾਂ। ਹੁਣੇ ਨਵਾਂ ਸ਼ਹਿਰ ਤੋਂ ਆ ਰਹੇ ਹਾਂ ਤੇ ਉਹਨਾਂ ਨੂੰ ਵੀ ਇਹੀ ਕਿਹਾ ਪ੍ਰਬੰਧਕਾਂ ਨੂੰ ਵੀ ਘੱਟ ਤੋਂ ਘੱਟ ਉਹਦਾ ਸਟੈਚੂ ਹੀ ਲਾ ਦਿਓ ਉੱਥੇ, ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਲਈ ਹਿਸਟਰੀ ਨੂੰ ਸੰਭਾਲ ਲਈਏ ਅਸੀਂ। ਇੰਨਾ ਹੀ ਮੈਂ ਮੈਸੇਜ ਦਿੰਦਾ ਹੋਇਆ ਸਭ ਤੋਂ ਧੰਨਵਾਦ ਚਾਹਾਂਗਾ ਤੇ ਚੜ੍ਹਦੀ ਕਲਾ ਵਿੱਚ ਰਹੋ ਤੇ ਕਾਮਯਾਬ ਰਹੋ। ਇਹ ਡੈਲੀਗੇਸ਼ਨ ਜਿਹੜਾ ਹੈਗਾ ਰੋਇਲ ਮਿਲਟਰੀ ਅਕੈਡਮੀ ਸੈਂਡਹਰਸਟ ਯੂਕੇ ਤੋਂ ਆਇਆ ਹੈ ਤੇ 128 ਸਾਲਾ ਸਾਰਾਗੜ੍ਹੀ ਦੀ ਯਾਦਗਾਰ ਮਨਾ ਰਿਹਾ ਤੇ ਨਾਲ ਸਾਰਾਗੜ੍ਹੀ ਫਾਊਂਡੇਸ਼ਨ ਦੀ ਟੀਮ ਹੈ। ਮੈਂ ਅਮਰੀਕਾ ਤੋਂ ਆਇਆ।
Thank you.
General John Kendall of the British Army. We're here at Anandpur Sahib today as part of our visit to India to learn more about the British and Indian relationship through the military. We've had the great privilege of commemorating the Battle of Saragarhi and its 128th year, a heroic exploit in 1897 on Samana Ridge, a story of courage, discipline and loyalty. We've also had the privilege of remembering the Victoria Cross winner, no, what's it? Commemorating the heroic exploits of Captain Gian Singh, the Victoria Cross winner. It is a great pleasure for us to come here and an important lesson in our shared heritage. It is also particularly important for us to remember the joyous occasion of Guru Nanak's birthday, and we wish happiness to all those who celebrate it. And with us on our British Army delegation, importantly, we also have the British uniformed Sikh chaplain from the Royal Air Force.
Okay.